ਸਤਿ ਸ਼੍ਰੀ ਅਕਾਲ ਜੀ, Canada News bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਅਗਲੇ ਹਫ਼ਤੇ ਬੇਭਰੋਸਗੀ ਦਾ ਮਤਾ ਪੇਸ਼ ਕਰਨਗੇ ਪੀਅਰ ਪੋਲੀਏਵ। ਮਤਾ ਪਾਸ ਹੋਣ ਤੇ ਫਾਲ ਦੇ ਵਿੱਚ ਹੀ ਹੋਣਗੀਆਂ ਫੈਡਰਲ ਚੋਣਾਂ। ਸੂਤਰਾਂ ਦੇ ਹਵਾਲੇ ਤੋਂ ਆਈ ਵੱਡੀ ਖਬਰ, ਕੈਬਨਿਟ ਤੋਂ ਅਸਤੀਫਾ ਦੇ ਸਕਦੇ ਨੇ ਪਾਬਲੋ ਰੋਡਰਿਗਸ। Canada ਸਰਕਾਰ ਨੇ ਲਿਆ ਇੱਕ ਹੋਰ ਸਖਤ ਫੈਸਲਾ, ਅਸਥਾਈ ਵਿਦੇਸ਼ੀ ਕਾਮਿਆਂ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਪਾਬੰਦੀਆਂ ਹੋਈਆਂ ਸਖਤ। ਨਿਊ Canada ਚਾਈਲਡ ਬੈਨੀਫਿਟ ਭੁਗਤਾਨ ਹੋਣ ਜਾ ਰਿਹਾ ਵੀਹ ਸਤੰਬਰ ਨੂੰ, ਅਠਾਰਾਂ ਸਾਲ ਤੋਂ ਘੱਟ ਉਮਰ ਦੇ ਮਾਪੇ ਉਠਾ ਸਕਦੇ ਨੇ ਵੱਡਾ ਲਾਭ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਗਲੇ ਹਫ਼ਤੇ ਬੇਭਰੋਸਗੀ ਮਤਾ ਪੇਸ਼ ਕਰ ਸਕਦੇ ਨੇ ਪੀਅਰ ਪੋਲੀਏਵ। ਜੇਕਰ ਇਹ ਮਤਾ ਪਾਸ ਹੋ ਜਾਂਦਾ ਹੈ ਤਾਂ ਫਿਰ ਇਸ ਫਾਲ ਦੇ ਵਿੱਚ ਹੀ ਫੈਡਰਲ ਚੋਣਾਂ ਹੋ ਸਕਦੀਆਂ ਨੇ ਤੇ ਜੇਕਰ ਇਹ ਮਤਾ ਫੇਲ ਹੋ ਜਾਂਦਾ ਹੈ ਤਾਂ ਫਿਰ ਫੈਡਰਲ ਸਰਕਾਰ ਆਪਣਾ ਕੰਮਕਾਜ ਉਸੇ ਤਰ੍ਹਾਂ ਹੀ ਜਾਰੀ ਰੱਖੇਗੀ ਤੇ ਚੋਣਾਂ ਨਿਯਮਿਤ ਸਮੇਂ ਦੇ ਉੱਤੇ ਹੀ ਹੋਣਗੀਆਂ। ਕੰਜ਼ਰਵੇਟਿਵ ਪਾਰਟੀ ਲੀਡਰ ਪੀਅਰ ਪੋਲੀਏਵ ਜਲਦੀ ਫੈਡਰਲ ਚੋਣਾਂ ਕਰਵਾਉਣ ਦੀ ਕੋਸ਼ਿਸ਼ ਵਜੋਂ ਅਗਲੇ ਮੰਗਲਵਾਰ ਨੂੰ ਬੇਭਰੋਸਗੀ ਦਾ ਮਤਾ ਪੇਸ਼ ਕਰਨਗੇ। ਸਾਧਾਰਨ ਸ਼ਬਦਾਂ ਵਾਲੇ ਮਤੇ ਵਿੱਚ ਲਿਖਿਆ ਹੋਵੇਗਾ, ਹਾਊਸ ਨੂੰ ਪ੍ਰਧਾਨ ਮੰਤਰੀ ਅਤੇ ਸਰਕਾਰ ਵਿੱਚ ਕੋਈ ਭਰੋਸਾ ਨਹੀਂ ਹੈ ਅਤੇ ਬੁੱਧਵਾਰ ਨੂੰ ਅੰਤਿਮ ਵੋਟ ਤੋਂ ਪਹਿਲਾਂ ਇਸ ਤੇ ਬਹਿਸ ਹੋਵੇਗੀ। ਬੁੱਧਵਾਰ ਨੂੰ ਪਾਰਲੀਮੈਂਟ ਹਿੱਲ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੋਲੀਏਵ ਨੇ ਕਿਹਾ ਕਿ ਸਾਨੂੰ ਇੱਕ ਕਾਰਬਨ ਟੈਕਸ ਚੋਣ ਦੀ ਜ਼ਰੂਰਤ ਹੈ ਤਾਂ ਜੋ ਕੈਨੇਡੀਅਨਸ ਟੈਕਸ ਨੂੰ ਖਤਮ ਕਰਨ, ਘਰ ਬਣਾਉਣ, ਬਜਟ ਨੂੰ ਠੀਕ ਕਰਨ ਅਤੇ ਅਪਰਾਧ ਨੂੰ ਰੋਕਣ ਲਈ ਇੱਕ ਆਮ ਸੂਝ ਵਾਲੀ ਕੰਜ਼ਰਵੇਟਿਵ ਸਰਕਾਰ ਲਈ ਵੋਟ ਪਾ ਸਕਣ। ਵੋਟ ਦਾ ਕੀ ਨਤੀਜਾ ਹੋਵੇਗਾ, ਇਹ ਅਸਪਸ਼ਟ ਹੈ। ਜੇ ਮਤਾ ਪਾਸ ਹੁੰਦਾ ਹੈ ਕਿ ਇਸ ਫਾਲ ਫੈਡਰਲ ਚੋਣਾਂ ਹੋ ਸਕਦੀਆਂ ਨੇ, ਜੇ ਮਤਾ ਫੇਲ ਹੁੰਦਾ ਹੈ ਤਾਂ ਲਿਬਰਲਾਂ ਦੀ ਸਰਕਾਰ ਜਾਰੀ ਰਹੇਗੀ। ਚੋਣ ਸਰਵੇਖਣਾਂ ਵਿੱਚ ਪੀਅਰ ਪੋਲੀਏਵ ਦੀ ਵੱਧ ਰਹੀ ਲੋਕਪ੍ਰਿਅਤਾ ਨੂੰ ਦੇਖਦਿਆਂ ਕੰਜ਼ਰਵੇਟਿਵਜ਼ ਮੌਜੂਦਾ ਸਮੇਂ ਨੂੰ ਇੱਕ ਜਿੱਤਣ ਦੀ ਸੰਭਾਵਨਾ ਅਤੇ ਟਰੂਡੋ ਨੂੰ ਬਾਹਰ ਕਰਨ ਦੇ ਮੌਕੇ ਵਜੋਂ ਵੇਖ ਰਹੇ ਨੇ। ਲਿਬਰਲਜ਼ ਜ਼ਾਹਿਰ ਹੈ ਚਾਹੁੰਦੇ ਨੇ ਕਿ ਉਹ ਸੱਤਾ ਵਿੱਚ ਬਰਕਰਾਰ ਰਹਿਣ ਅਤੇ ਫਾਰਮਾਕੇਅਰ ਵਰਗੇ ਬਿੱਲ ਪਾਸ ਕਰਨ, ਜੋ ਕਿ ਹਜੇ ਵੀ ਸੈਨੇਟ ਦੇ ਵਿੱਚ ਨੇ। ਪਿਛਲੇ ਤਿੰਨ ਮਹੀਨਿਆਂ ਵਿੱਚ ਲਿਬਰਲ ਪਾਰਟੀ ਦੋ ਜ਼ਿਮਨੀ ਚੋਣਾਂ ਹਾਰ ਚੁੱਕੀ ਹੈ, ਪਰ ਸਰਕਾਰ ਦਾ ਕਹਿਣਾ ਹੈ ਕਿ ਹਜੇ ਉਸ ਕੋਲ ਕੰਮ ਬਾਕੀ ਨੇ। ਲਿਬਰਲ ਹਾਊਸ ਲੀਡਰ ਕਰੀਨਾ ਗੋਲਡ ਦਾ ਕਹਿਣਾ ਹੈ ਕਿ ਉਹ ਉਲਝਵੀਂ ਸਥਿਤੀ ਜਗਮੀਤ ਸਿੰਘ ਨੇ ਪੈਦਾ ਕੀਤੀ ਹੈ। ਗੋਲਡ ਨੇ ਕਿਹਾ ਹੈ ਕਿ ਜਗਮੀਤ ਸਿੰਘ ਨੇ ਘੱਟ ਗਿਣਤੀ ਲਿਬਰਲ ਸਰਕਾਰ ਨੂੰ ਸਮਰਥਨ ਦੇਣ ਵਾਲੇ ਸਮਝੌਤੇ ਨੂੰ ਖਤਮ ਕਰਕੇ ਪ੍ਰਗਤੀਸ਼ੀਲ ਨੀਤੀਆਂ ਨੂੰ ਜੋਖਮ ਵਿੱਚ ਪਾ ਦਿੱਤਾ ਹੈ। ਗੋਲਡ ਦਾ ਕਹਿਣਾ ਹੈ ਕਿ ਜੇ ਉਹ ਜਲਵਾਯੂ ਤਬਦੀਲੀ ਦੀ ਪਰਵਾਹ ਕਰਦੇ ਨੇ, ਜੇ ਉਹ ਫਾਰਮਾ ਕੇਅਰ ਦੀ ਪਰਵਾਹ ਕਰਦੇ ਨੇ, ਜੇ ਉਹ ਡੈਂਟਲ ਕੇਅਰ ਦੀ ਪਰਵਾਹ ਕਰਦੇ ਨੇ, ਜੇ ਉਹ ਕੈਨੇਡੀਅਨਸ ਲਈ ਇੱਕ ਪ੍ਰਗਤੀਸ਼ੀਲ ਏਜੰਡੇ ਨੂੰ ਅੱਗੇ ਵਧਾਉਣ ਦੀ ਪਰਵਾਹ ਕਰਦੇ ਨੇ, ਤਾਂ ਉਹਨਾਂ ਨੂੰ ਅਗਲੇ ਹਫ਼ਤੇ ਕੈਨੇਡੀਅਨਸ ਨੂੰ ਇਹ ਦਿਖਾਉਣਾ ਪਵੇਗਾ।
Canada ਦੀ ਸੰਸਦੀ ਜਮਹੂਰੀਅਤ ਪ੍ਰਣਾਲੀ ਦੇ ਤਹਿਤ ਪ੍ਰਧਾਨ ਮੰਤਰੀ ਅਤੇ ਉਹਨਾਂ ਦੀ ਸਰਕਾਰ ਨੂੰ ਸੱਤਾ ਵਿੱਚ ਬਣੇ ਰਹਿਣ ਲਈ ਬਹੁਗਿਣਤੀ ਐਮਪੀਜ਼ ਦੇ ਸਮਰਥਨ ਦੀ ਜ਼ਰੂਰਤ ਹੁੰਦੀ ਹੈ। ਜੇਕਰ ਲਿਬਰਲ ਸਰਕਾਰ ਬੇਭਰੋਸਗੀ ਵੋਟ ਜਿੱਤਣਾ ਚਾਹੁੰਦੀ ਹੈ, ਤਾਂ ਟਰੂਡੋ ਅਤੇ ਉਹਨਾਂ ਦੀ ਕੈਬਨਿਟ ਨੂੰ ਘੱਟੋ-ਘੱਟ ਇੱਕ ਪ੍ਰਮੁੱਖ ਵਿਰੋਧੀ ਪਾਰਟੀ ਨੂੰ ਆਪਣੇ ਪੱਖ ਵਿੱਚ ਵੋਟ ਪਾਉਣ ਲਈ ਮਨਾਉਣਾ ਹੋਵੇਗਾ। ਪਾਰਲੀਮੈਂਟ ਵਿੱਚ ਤਿੰਨ ਸੌ ਅਠੱਤੀ ਸੀਟਾਂ ਵਿੱਚੋਂ ਇੱਕ ਸੌ ਚੁਰੰਜਾ ਸੀਟਾਂ ਲਿਬਰਲਾਂ ਦੇ ਕੋਲ ਨੇ। ਕੰਜ਼ਰਵੇਟਿਵਜ਼ ਦੇ ਸਮਰਥਨ ਤੋਂ ਬਿਨਾਂ ਇੱਕ ਸੌ ਉਣੱਤਰ ਐਮਪੀਜ਼ ਦਾ ਬਹੁਮਤ ਪ੍ਰਾਪਤ ਕਰਨ ਲਈ ਲਿਬਰਲਾਂ ਨੂੰ ਜਾਂ ਤਾਂ NDP, ਜਿਸ ਕੋਲ ਪੱਚੀ ਐਮਪੀਜ਼ ਨੇ, ਜਾਂ ਬਲਾਕ ਕਿਊਬੈਕਵਾ, ਜਿਸ ਕੋਲ ਤੇਤੀ ਐਮਪੀਜ਼ ਨੇ, ਇਹਨਾਂ ਦੇ ਸਹਾਰੇ ਦੀ ਲੋੜ ਹੈ। ਗ੍ਰੀਨ ਪਾਰਟੀ ਕੋਲ ਸਿਰਫ ਦੋ ਸੀਟਾਂ ਨੇ ਅਤੇ ਇਸ ਕਰਕੇ ਭਰੋਸਗੀ ਵੋਟ ਦੌਰਾਨ ਇਸ ਦੀ ਕੋਈ ਖਾਸ ਭੂਮਿਕਾ ਨਹੀਂ ਹੋਣੀ। NDP ਆਪਣੇ ਇਰਾਦਿਆਂ ਬਾਰੇ ਅਸਪਸ਼ਟ ਹੈ। ਜਗਮੀਤ ਸਿੰਘ ਨੇ ਮੰਗਲਵਾਰ ਨੂੰ ਕਿਹਾ ਹੈ ਕਿ ਲਿਬਰਲਜ਼ ਸਮਾਪਤ ਹੋ ਚੁੱਕੇ ਨੇ ਅਤੇ ਉਹਨਾਂ ਨੇ ਅੱਜ ਆਪਣੇ ਕੌਕਸ ਨੂੰ ਕਿਹਾ ਕਿ ਲਿਬਰਲਜ਼ ਅਤੇ ਟਰੂਡੋ ਇੱਕ ਹੋਰ ਮੌਕੇ ਦੇ ਹੱਕਦਾਰ ਨਹੀਂ। ਲਿਬਰਲ ਪਾਰਟੀ ਦੇ ਡਗਮਗਾਉਣ ਦੌਰਾਨ ਜਗਮੀਤ ਨੇ ਆਪਣੀ ਪਾਰਟੀ ਨੂੰ ਪੋਲੀਏਵ ਦੇ ਇੱਕ ਪ੍ਰਗਤੀਸ਼ੀਲ ਵਿਕਲਪ ਵਜੋਂ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ। ਦੋ ਜ਼ਿਮਨੀ ਚੋਣਾਂ ਵਿੱਚ ਇੱਕ ਸੀਟ ਤੇ NDP ਦੀ ਉਮੀਦਵਾਰ ਦੇ ਜਿੱਤਣ ਨੂੰ ਜਗਮੀਤ ਸਿੰਘ ਆਪਣੀ ਪਾਰਟੀ ਦੇ ਹੱਕ ਵਿੱਚ ਲੋਕਾਂ ਅੰਦਰ ਮੌਜੂਦ ਸਮਰਥਨ ਵਜੋਂ ਦਰਸਾ ਰਹੇ ਨੇ। ਪਰ ਜਗਮੀਤ ਸਿੰਘ ਨੇ ਸਰਕਾਰ ਨੂੰ ਡੇਗਣ ਦੀ ਵਚਨਬੱਧਤਾ ਨਹੀਂ ਕੀਤੀ, ਸਗੋਂ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੀ ਪਾਰਟੀ ਕੇਸ ਦਰ ਕੇਸ ਆਧਾਰ ਤੇ ਬੇਭਰੋਸਗੀ ਵੋਟ ਬਾਰੇ ਫੈਸਲਾ ਕਰੇਗੀ। ਦੂਜੇ ਪਾਸੇ ਬਲਾਕ ਕਿਊਬੈਕਵਾ ਦਾ ਕਹਿਣਾ ਹੈ ਕਿ ਜੇ ਟਰੂਡੋ ਉਹਨਾਂ ਦੀਆਂ ਕੁਝ ਨੀਤੀ ਮੰਗਾਂ ਨੂੰ ਪੂਰਾ ਕਰਦੇ ਨੇ, ਤਾਂ ਉਹ ਇਸ ਦੇ ਬਦਲੇ ਵਿੱਚ ਟਰੂਡੋ ਸਰਕਾਰ ਦਾ ਸਮਰਥਨ ਕਰ ਸਕਦੇ ਨੇ। ਬਲਾਕ ਲੀਡਰ ਈਵ ਫ੍ਰੈਂਸਵਾ ਬਲਾਂਸ਼ੇ ਚਾਹੁੰਦੇ ਨੇ ਕਿ ਸਰਕਾਰ ਬਜ਼ੁਰਗਾਂ ਦੀ ਪੈਨਸ਼ਨ ਵਧਾਵੇ। ਲਿਬਰਲ ਸਰਕਾਰ ਨੇ ਪਹਿਲਾਂ ਹੀ ਪਚੱਤਰ ਸਾਲ ਤੋਂ ਵੱਧ ਉਮਰ ਦੇ ਪੈਨਸ਼ਨਰਾਂ ਲਈ ਓਲਡ ਏਜ ਸਿਕਿਉਰਿਟੀ ਵਿੱਚ ਦਸ ਪ੍ਰਤੀਸ਼ਤ ਵਾਧਾ ਕੀਤਾ ਹੈ। ਬਲਾਕ ਮੰਗ ਕਰ ਰਿਹਾ ਹੈ ਕਿ ਇਹ ਵਾਧਾ ਪੈਂਹਠ ਸਾਲ ਤੋਂ ਵੱਧ ਉਮਰ ਦੇ ਸਾਰੇ ਬਜ਼ੁਰਗਾਂ ਲਈ ਕੀਤਾ ਜਾਵੇ ਅਤੇ ਅਜਿਹਾ ਕਰਨ ਲਈ ਉਹਨਾਂ ਨੇ ਪਾਰਲੀਮੈਂਟ ਵਿੱਚ ਪ੍ਰਾਈਵੇਟ ਮੈਂਬਰ ਬਿੱਲ ਵੀ ਲਿਆਂਦਾ ਹੋਇਆ ਹੈ। ਇਸ ਕਿਸਮ ਦਾ ਵਾਧਾ ਸਰਕਾਰੀ ਖਜ਼ਾਨੇ ਲਈ ਮਹਿੰਗਾ ਸਾਬਿਤ ਹੋਵੇਗਾ, ਖਾਸ ਕਰਕੇ ਉਦੋਂ ਜਦੋਂ ਲਿਬਰਲਜ਼ ਸਰਕਾਰੀ ਖਰਚਿਆਂ ਵਿੱਚ ਕਟੌਤੀ ਕਰਨ ਅਤੇ ਮੁਲਕ ਤੇ ਕਰਜ਼ੇ ਨੂੰ ਘਟਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਸੂਤਰਾਂ ਦੇ ਹਵਾਲੇ ਤੋਂ ਇੱਕ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਫੈਡਰਲ ਕੈਬਨਿਟ ਦੇ ਵਿੱਚ ਵੱਡਾ ਫੇਰਬਦਲ ਵੇਖਣ ਨੂੰ ਮਿਲ ਸਕਦਾ ਹੈ। ਦਰਅਸਲ ਕੈਬਨਿਟ ਤੋਂ ਅਸਤੀਫਾ ਦੇ ਸਕਦੇ ਨੇ ਪਾਬਲੋ ਰੋਡਰਿਗਸ, ਜੋ ਮੌਜੂਦਾ ਸਮੇਂ ਦੇ ਵਿੱਚ ਟਰਾਂਸਪੋਰਟ ਮੰਤਰੀ ਦੇ ਅਹੁਦੇ ਉੱਤੇ ਬੈਠੇ ਹੋਏ ਨੇ। ਕਿਊਬੈਕ ਦੀ ਲਿਬਰਲ ਲੀਡਰਸ਼ਿਪ ਦੇ ਲਈ ਉਹ ਆਪਣੀ ਕਿਸਮਤ ਅਜ਼ਮਾ ਸਕਦੇ ਨੇ।
ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਫੈਡਰਲ ਟਰਾਂਸਪੋਰਟ ਮੰਤਰੀ ਪਾਬਲੋ ਰੋਡਰਿਗਜ਼ ਕਿਊਬੈਕ ਦੀ ਲਿਬਰਲ ਪਾਰਟੀ ਦੀ ਲੀਡਰਸ਼ਿਪ ਦੌੜ ਵਿੱਚ ਸ਼ਾਮਿਲ ਹੋਣ ਲਈ ਕੈਬਨਿਟ ਤੋਂ ਅਸਤੀਫਾ ਦੇਣਗੇ। ਰੋਡਰਿਗਜ਼ ਵੱਲੋਂ ਇਸ ਬਾਰੇ ਵੀਰਵਾਰ ਨੂੰ ਅਧਿਕਾਰਿਤ ਐਲਾਨ ਕੀਤੇ ਜਾਣ ਦੀ ਸੰਭਾਵਨਾ ਹੈ। ਸੀਬੀਸੀ ਨਿਊਜ਼ ਸੂਤਰਾਂ ਦਾ ਨਾਮ ਨਾ ਛਾਪਣ ਲਈ ਸਹਿਮਤ ਹੋਇਆ ਹੈ, ਕਿਉਂਕਿ ਉਹ ਸੂਤਰ ਇਸ ਬਾਰੇ ਬੋਲਣ ਲਈ ਅਧਿਕਾਰਿਤ ਨਹੀਂ ਹਨ। ਪਾਬਲੋ ਰੋਡਰਿਗਜ਼ ਪ੍ਰਧਾਨ ਮੰਤਰੀ ਦੇ ਕਿਊਬੈਕ ਲੈਫਟੀਨੈਂਟ ਵੀ ਨੇ। ਕਿਊਬੈਕ ਵਿੱਚ ਦੋ ਹਜ਼ਾਰ ਬਾਈ ਦੀਆਂ ਸੂਬਾਈ ਚੋਣਾਂ ਦੀ ਹਾਰ ਤੋਂ ਬਾਅਦ ਡੋਮਿਨਿਕ ਐਗਲੈਂਡ ਨੇ ਲੀਡਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਸੀ ਅਤੇ ਉਦੋਂ ਤੋਂ ਹੀ ਕਿਊਬੈਕ ਦੀ ਲਿਬਰਲ ਪਾਰਟੀ ਕਿਸੇ ਅਧਿਕਾਰਿਤ ਲੀਡਰ ਤੋਂ ਬਗੈਰ ਹੈ। ਉਹਨਾਂ ਚੋਣਾਂ ਵਿੱਚ ਪਾਰਟੀ ਨੂੰ ਪੰਦਰਾਂ ਪ੍ਰਤੀਸ਼ਤ ਤੋਂ ਵੀ ਘੱਟ ਵੋਟ ਮਿਲੀ ਸੀ, ਜੋ ਕਿ ਪਾਰਟੀ ਦੇ ਇਤਿਹਾਸ ਦੀ ਸਭ ਤੋਂ ਵੱਡੀ ਹਾਰ ਸੀ। ਨੈਸ਼ਨਲ ਅਸੈਂਬਲੀ ਦੇ ਲਿਬਰਲ ਮੈਂਬਰ ਮਾਰਕ ਟੈਂਗੁਏ ਨੂੰ ਅੰਤਰਿਮ ਲੀਡਰ ਬਣਾਇਆ ਗਿਆ ਸੀ, ਪਰ ਉਹਨਾਂ ਨੇ ਪਿਛਲੇ ਸਾਲ ਕਿਹਾ ਸੀ ਕਿ ਉਹ ਪਾਰਟੀ ਲੀਡਰਸ਼ਿਪ ਦੀ ਦੌੜ ਵਿੱਚ ਹਿੱਸਾ ਨਹੀਂ ਲੈਣਗੇ। ਇਹ ਮੰਨਿਆ ਜਾਂਦਾ ਹੈ ਕਿ ਰੋਡਰਿਗਜ਼ ਦਾ ਇੱਕ ਪ੍ਰਵਾਸੀ ਦਾ ਪੁੱਤਰ ਹੋਣਾ, ਸ਼ੇਰਬਰੁਕ ਦਾ ਇੱਕ ਵਿਦਿਆਰਥੀ ਹੋਣਾ, ਉੱਨੀ ਸੌ ਨੱਬੇ ਦੇ ਦਹਾਕੇ ਵਿੱਚ ਕਿਊਬਿਕ ਲਿਬਰਲ ਪਾਰਟੀ ਦੇ ਯੂਥ ਕਮਿਸ਼ਨ ਦੇ ਮੈਂਬਰ ਅਤੇ ਇੱਕ ਫੈਡਰਲ ਮੰਤਰੀ ਹੋਣ ਦਾ ਤਜਰਬਾ ਲਿਬਰਲ ਕਾਰਕੁਨਾਂ ਵਿੱਚ ਫਿੱਟ ਬੈਠ ਸਕਦਾ ਹੈ। ਇੱਕ ਸੂਤਰ ਦੇ ਅਨੁਸਾਰ ਉਹ ਸੂਬਾਈ ਲਿਬਰਲਾਂ ਲਈ ਤਾਜ਼ਗੀ ਲਿਆਉਣਗੇ। ਰੋਡਰਿਗਜ਼ ਸਾਬਕਾ ਇਮੀਗ੍ਰੇਸ਼ਨ ਮੰਤਰੀ ਤੇ ਮੌਂਟਰੀਅਲ ਦੇ ਮੇਅਰ ਡੈਨਿਸ ਕੋਡਰੇ ਅਤੇ ਮੌਂਟਰੀਅਲ ਦੇ ਵਿਧਾਇਕ ਫਰੈਡਰਿਕ ਬਿਊਸ਼ੇਮਿਨ ਨਾਲ ਮੁਕਾਬਲਾ ਕਰਨਗੇ। Quebec Federation of Chamber of Commerce ਦੇ ਸਾਬਕਾ ਪ੍ਰੈਜ਼ੀਡੈਂਟ ਅਤੇ ਜਨਰਲ ਮੈਨੇਜਰ ਚਾਰਲਸ ਮਿਲਿਆਰਡ ਅਤੇ ਵਕੀਲ ਮਾਰਕ ਬੈਲੇਂਜਰ ਵੀ ਆਪਣੀ ਉਮੀਦਵਾਰੀ ਐਲਾਨ ਚੁੱਕੇ ਨੇ। ਇਹ ਮੁਕਾਬਲਾ ਅਧਿਕਾਰਿਤ ਤੌਰ ਤੇ ਦੋ ਹਜ਼ਾਰ ਪੱਚੀ ਵਿੱਚ ਹੋਵੇਗਾ ਅਤੇ ਚੌਦਾਂ ਜੂਨ ਨੂੰ ਕਿਊਬੈਕ ਸਿਟੀ ਵਿੱਚ ਕਿਊਬੈਕ ਲਿਬਰਲ ਪਾਰਟੀ ਦੇ ਨਵੇਂ ਲੀਡਰ ਦਾ ਐਲਾਨ ਕੀਤਾ ਜਾਵੇਗਾ। Federal Public Services Minister Jean Yves Duclos ਨੇ ਬੁੱਧਵਾਰ ਨੂੰ ਕਿਹਾ ਕਿ ਰੋਡਰਿਗਜ਼ ਨੇ Canada ਲਈ ਜੋ ਕੀਤਾ ਹੈ, ਉਸ ਲਈ ਉਹ ਬਹੁਤ ਸ਼ੁਕਰਗੁਜ਼ਾਰ ਨੇ ਅਤੇ ਉਹਨਾਂ ਦੇ ਜਾਣ ਨਾਲ ਕੈਬਨਿਟ ਵਿੱਚ ਇੱਕ ਖਾਲੀਪਨ ਹੋ ਜਾਵੇਗਾ।
ਆਟਵਾ ਨੇ ਅਸਥਾਈ ਵਿਦੇਸ਼ੀ ਕਾਮਿਆਂ ਅਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਪਾਬੰਦੀਆਂ ਨੂੰ ਸਖਤ ਕਰ ਦਿੱਤਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਹੈ ਕਿ ਪੈਂਤੀ ਪ੍ਰਤੀਸ਼ਤ ਕੈਪ ਤੋਂ ਬਾਅਦ ਹਰ ਸਾਲ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਉੱਤੇ ਦਸ ਪ੍ਰਤੀਸ਼ਤ ਦੀ ਕੈਪ ਲਗਾਈ ਜਾਵੇਗੀ। ਅਸਥਾਈ ਵਿਦੇਸ਼ੀ ਕਾਮਿਆਂ ਦੇ ਵਿੱਚ ਵੀ ਕਟੌਤੀ ਹੁਣ ਸਖਤੀ ਦੇ ਨਾਲ ਹੋਵੇਗੀ।
ਓਟਵਾ ਨੇ ਬੁੱਧਵਾਰ ਨੂੰ Canada ਵਿੱਚ ਅਸਥਾਈ ਵਿਦੇਸ਼ੀ ਨਿਵਾਸੀਆਂ ਦੀ ਗਿਣਤੀ ਨੂੰ ਹੋਰ ਘਟਾਉਣ ਲਈ ਉਪਾਵਾਂ ਦੇ ਇੱਕ ਸੂਟ ਦਾ ਐਲਾਨ ਕੀਤਾ, ਜਿਸ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਸੰਖਿਆ ਤੇ ਸੀਮਾ ਨੂੰ ਸਖਤ ਕਰਨਾ ਤੇ ਵਿਦੇਸ਼ੀ ਵਿਦਿਆਰਥੀਆਂ ਤੇ ਕਰਮਚਾਰੀਆਂ ਦੇ ਜੀਵਨ ਸਾਥੀਆਂ ਦੇ ਵਰਕ ਪਰਮਿਟ ਨੂੰ ਸੀਮਤ ਕਰਨਾ ਸ਼ਾਮਿਲ ਹੈ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਜਾਰੀ ਕੀਤੇ ਅਧਿਐਨ ਪਰਮਿਟਾਂ ਦੀ ਸੰਖਿਆ ਨੂੰ ਦੋ ਹਜ਼ਾਰ ਚੌਵੀ ਵਿੱਚ ਪੌਣੇ ਪੰਜ ਲੱਖ ਤੋਂ ਘਟਾ ਕੇ ਅਗਲੇ ਸਾਲ ਚਾਰ ਲੱਖ ਸੈਂਤੀ ਹਜ਼ਾਰ ਕਰਨ ਦਾ ਐਲਾਨ ਕੀਤਾ। ਦੋ ਹਜ਼ਾਰ ਪੱਚੀ ਦੇ ਪੱਧਰ ਤੋਂ ਦੋ ਹਜ਼ਾਰ ਛੱਬੀ ਵਿੱਚ ਗਿਣਤੀ ਨਹੀਂ ਵਧੇਗੀ। ਉਹਨੇ ਬੁੱਧਵਾਰ ਨੂੰ ਆਟਵਾ ਵਿੱਚ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਅੰਤਰਰਾਸ਼ਟਰੀ ਵਿਦਿਆਰਥੀ ਕੈਪ ਇੱਥੇ ਰਹਿਣ ਲਈ ਹੈ।
ਪਰਿਵਰਤਨ ਆਟਵਾ ਦੁਆਰਾ ਵਿਦੇਸ਼ੀ ਨਿਵਾਸੀਆਂ ਦੀ ਸੰਖਿਆ ਨੂੰ ਘਟਾਉਣ ਲਈ ਪਿਛਲੀਆਂ ਚਾਲਾਂ ਤੇ ਆਧਾਰਿਤ ਹੈ ਅਤੇ ਦੋ ਹਜ਼ਾਰ ਛੱਬੀ ਤੱਕ ਆਰਜ਼ੀ ਨਿਵਾਸੀਆਂ ਦੇ ਅਨੁਪਾਤ ਨੂੰ ਛੇ ਇਸ਼ਾਰੀਆ ਪੰਜ ਪ੍ਰਤੀਸ਼ਤ ਤੋਂ ਘਟਾ ਕੇ ਪੰਜ ਪ੍ਰਤੀਸ਼ਤ ਕਰਨ ਲਈ ਇੱਕ ਸੰਘੀ ਟੀਚੇ ਨੂੰ ਪੂਰਾ ਕਰਨ ਦਾ ਉਦੇਸ਼ ਹੈ। ਮਿਲਰ ਨੇ ਕਿਹਾ ਕਿ ਤਬਦੀਲੀਆਂ, ਜਿਨ੍ਹਾਂ ਵਿੱਚ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੀ ਮੰਗ ਕਰਨ ਵਾਲੇ ਵਿਦਿਆਰਥੀਆਂ ਨੂੰ ਪਹਿਲਾਂ ਅੰਗਰੇਜ਼ੀ ਜਾਂ ਫ੍ਰੈਂਚ ਭਾਸ਼ਾ ਦੀ ਪ੍ਰੀਖਿਆ ਪਾਸ ਕਰਨ ਲਈ ਸ਼ਾਮਿਲ ਕਰਨਾ ਸ਼ਾਮਿਲ ਹੈ, ਉਹਨਾਂ ਦੀ ਗਿਣਤੀ ਤੇਜ਼ੀ ਨਾਲ ਘਟਾਉਣ ਦੀ ਸੰਭਾਵਨਾ ਨਹੀਂ ਹੈ। ਉਹਨਾਂ ਕਿਹਾ ਕਿ ਇਹ ਵੱਡੇ ਜਹਾਜ਼ ਨੂੰ ਹੌਲੀ ਕਰਨ ਬਾਰੇ ਹੈ ਤੇ ਸਮਾਂ ਤਾਂ ਲੱਗੇਗਾ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਹਰ ਕੋਈ ਜੋ Canada ਆਉਣਾ ਚਾਹੁੰਦਾ ਹੈ ਜਾਂ ਇੱਥੇ ਰਹਿਣਾ ਚਾਹੁੰਦਾ ਹੈ, ਯੋਗ ਨਹੀਂ ਹੋਵੇਗਾ। ਸਰਕਾਰ ਨੇ ਇਹ ਵੀ ਐਲਾਨ ਕੀਤਾ ਹੈ ਕਿ ਉਹ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਧੋਖਾਧੜੀ ਦਾ ਬਿਹਤਰ ਪਤਾ ਲਗਾਉਣ ਵਿੱਚ ਮਦਦ ਕਰਨ ਲਈ ਕਦਮ ਚੁੱਕ ਰਹੀ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਕਿ Canada ਦੀ ਇਮੀਗ੍ਰੇਸ਼ਨ ਪ੍ਰਣਾਲੀ ਦੀ ਦੁਰਵਰਤੋਂ ਕਰਨ ਵਾਲੇ ਬੈਡ ਐਕਟਰਸ ਨੂੰ ਘਟਾਉਣ ਲਈ ਤਬਦੀਲੀਆਂ ਦੀ ਲੋੜ ਸੀ। ਅਸੀਂ ਇਸ ਸਾਲ ਘੱਟ ਅੰਤਰਰਾਸ਼ਟਰੀ ਵਿਦਿਆਰਥੀ ਪਰਮਿਟ ਦੇ ਰਹੇ ਹਾਂ ਤੇ ਅਗਲੇ ਸਾਲ ਇਹ ਸੰਖਿਆ ਹੋਰ ਦਸ ਪ੍ਰਤੀਸ਼ਤ ਹੇਠਾਂ ਆ ਜਾਵੇਗੀ। ਟਵੀਟ ਕਰਦਿਆਂ ਪੀਐਮ ਟਰੂਡੋ ਨੇ ਕਿਹਾ ਹੈ ਕਿ ਇਮੀਗ੍ਰੇਸ਼ਨ ਸਾਡੀ ਆਰਥਿਕਤਾ ਲਈ ਇੱਕ ਫਾਇਦਾ ਹੈ, ਪਰ ਜਦੋਂ ਮਾੜੇ ਕਲਾਕਾਰ ਸਿਸਟਮ ਦੀ ਦੁਰਵਰਤੋਂ ਕਰਦੇ ਨੇ ਤੇ ਵਿਦਿਆਰਥੀਆਂ ਦਾ ਫਾਇਦਾ ਉਠਾਉਂਦੇ ਨੇ ਤਾਂ ਅਸੀਂ ਕ੍ਰੈਕ ਡਾਊਨ ਕਰਦੇ ਹਾਂ। ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਇੱਕ ਹੋਰ ਟਵੀਟ ਕਰਕੇ ਇਹ ਵੀ ਕਿਹਾ ਗਿਆ ਹੈ ਕਿ ਅਸੀਂ ਘੱਟ ਤਨਖਾਹ ਵਾਲੇ ਅਸਥਾਈ ਵਿਦੇਸ਼ੀ ਕਾਮਿਆਂ ਦੀ ਗਿਣਤੀ ਨੂੰ ਘਟਾ ਰਹੇ ਹਾਂ ਤੇ ਉਹਨਾਂ ਦੇ ਕੰਮ ਦੀਆਂ ਸ਼ਰਤਾਂ ਦੀ ਮਿਆਦ ਨੂੰ ਵੀ ਘਟਾ ਰਹੇ ਹਾਂ। ਅਸੀਂ ਮਹਾਮਾਰੀ ਤੋਂ ਬਾਅਦ ਪ੍ਰੋਗਰਾਮ ਨੂੰ ਵਿਵਸਥਿਤ ਕੀਤਾ, ਪਰ ਲੇਬਰ ਮਾਰਕੀਟ ਬਦਲ ਗਈ ਹੈ। ਸਾਨੂੰ ਕੈਨੇਡੀਅਨ ਕਾਮਿਆਂ ਵਿੱਚ ਨਿਵੇਸ਼ ਕਰਨ ਲਈ ਕਾਰੋਬਾਰਾਂ ਦੀ ਲੋੜ ਹੈ। ਰੁਜ਼ਗਾਰ ਮੰਤਰੀ ਰੈਂਡੀ ਬਸਨੌਲਟ ਨੇ ਘੱਟ ਤਨਖਾਹ ਵਾਲੇ ਕਰਮਚਾਰੀਆਂ ਦੇ ਅਨੁਪਾਤ ਵਿੱਚ ਕਮੀ ਦਾ ਐਲਾਨ ਕੀਤਾ, ਜੋ ਕਿ ਕਿਊਬੈਕ ਸਣੇ ਅਸਥਾਈ ਕਰਮਚਾਰੀਆਂ ਦੇ ਬਣੇ ਹੋ ਸਕਦੇ ਨੇ। ਉਹਨਾਂ ਨੇ ਦਸ ਪ੍ਰਤੀਸ਼ਤ ਕੰਮ ਬਲ ਦਾ ਹਿੱਸਾ ਸੀਮਿਤ ਕੀਤਾ ਜੋ ਇੱਕ ਮਾਲਕ ਘੱਟ ਤਨਖਾਹ ਵਾਲੇ ਅਸਥਾਈ ਵਿਦੇਸ਼ੀ ਕਾਮਿਆਂ ਨਾਲ ਭਰ ਸਕਦਾ ਹੈ, ਪਰ ਉਸਨੇ ਸਿਹਤ ਸੰਭਾਲ, ਫੂਡ ਪ੍ਰੋਸੈਸਿੰਗ ਅਤੇ ਉਸਾਰੀ ਖੇਤਰਾਂ ਵਿੱਚ ਮਜ਼ਦੂਰਾਂ ਦੀ ਘਾਟ ਨੂੰ ਪੂਰਾ ਕਰਨ ਲਈ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਲਿਆਉਣ ਵਾਲੇ ਮਾਲਕਾਂ ਲਈ ਇੱਕ ਅਪਵਾਦ ਬਣਾਇਆ ਹੈ। ਵਿਦੇਸ਼ੀ ਕਰਮਚਾਰੀਆਂ ਦਾ ਅਨੁਪਾਤ ਜੋ ਉਹ ਲਿਆ ਸਕਦੇ ਨੇ, ਉਹਨਾਂ ਦੀ ਕਾਰਜ ਸ਼ਕਤੀ ਦਾ ਵੀਹ ਪ੍ਰਤੀਸ਼ਤ ਰਹਿੰਦਾ ਹੈ। ਤਬਦੀਲੀਆਂ ਇੱਕ ਨਵੰਬਰ ਨੂੰ ਦੋ ਹਜ਼ਾਰ ਪੱਚੀ ਤੋਂ ਸਤਾਈ ਵਿੱਚ ਸਥਾਈ ਨਿਵਾਸੀਆਂ ਲਈ ਸਾਲਾਨਾ ਟੀਚਿਆਂ ਦੇ ਨਿਰਧਾਰਨ ਤੋਂ ਪਹਿਲਾਂ ਨੇ, ਜੋ ਮੌਜੂਦਾ ਪੱਧਰਾਂ ਤੋਂ ਵਧਣ ਦੀ ਉਮੀਦ ਨਹੀਂ ਹੈ। ਬੀਤੀ ਨਵੰਬਰ ਆਟਵਾ ਨੇ ਇਮੀਗ੍ਰੇਸ਼ਨ ਲਈ ਜਨਤਕ ਸਮਰਥਨ ਨੂੰ ਘੱਟ ਕਰਨ ਦੇ ਮੱਦੇਨਜ਼ਰ ਪੰਜ ਲੱਖ ਤੇ ਸਵਾਗਤ ਕਰਨ ਲਈ ਸਥਾਈ ਨਿਵਾਸੀਆਂ ਦੀ ਗਿਣਤੀ ਨੂੰ ਫ੍ਰੀਜ਼ ਕਰ ਦਿੱਤਾ ਸੀ। ਪ੍ਰੈਸ ਕਾਨਫਰੰਸ ਦੇ ਵਿੱਚ ਮੰਤਰੀਆਂ ਨੇ ਵਿਦੇਸ਼ੀ ਵਿਦਿਆਰਥੀਆਂ ਅਤੇ ਕਾਮਿਆਂ ਦੇ ਜੀਵਨ ਸਾਥੀ ਦੀ ਗਿਣਤੀ ਵਿੱਚ ਕਟੌਤੀ ਕਰਨ ਦੇ ਉਪਾਵਾਂ ਦਾ ਵੀ ਐਲਾਨ ਕੀਤਾ ਜੋ Canada ਵਿੱਚ ਨੌਕਰੀਆਂ ਲੈ ਸਕਦੇ ਨੇ। ਇਹਨਾਂ ਵਿੱਚ ਮਾਸਟਰ ਡਿਗਰੀ ਦੇ ਵਿਦਿਆਰਥੀਆਂ ਦੇ ਜੀਵਨ ਸਾਥੀ ਲਈ ਵਰਕ ਪਰਮਿਟ ਨਿਯਮਾਂ ਨੂੰ ਸਖਤ ਕਰਨਾ ਸ਼ਾਮਿਲ ਹੈ। ਇਸ ਸਾਲ ਦੇ ਅਖੀਰ ਤੋਂ ਸਿਰਫ ਉਹੀ ਜਿਨ੍ਹਾਂ ਦੇ ਸਾਥੀ ਘੱਟੋ-ਘੱਟ ਸੋਲਾਂ ਮਹੀਨਿਆਂ ਤੱਕ ਚੱਲਣ ਵਾਲੇ ਅਧਿਐਨ ਪ੍ਰੋਗਰਾਮਾਂ ਵਿੱਚ ਨੇ, ਵਰਕ ਪਰਮਿਟ ਲਈ ਯੋਗ ਹੋਣਗੇ।
ਵਰਕ ਪਰਮਿਟ ਸਿਰਫ ਪੇਸ਼ੇਵਰ ਜਾਂ ਪ੍ਰਬੰਧਨ ਨੌਕਰੀਆਂ, ਜਿਵੇਂ ਕਿ ਅਕਾਦਮਿਕ ਅਤੇ ਵਕੀਲ ਜਾਂ ਮਜ਼ਦੂਰਾਂ ਦੀ ਘਾਟ ਵਾਲੇ ਖੇਤਰਾਂ ਵਿੱਚ, ਜਿਵੇਂ ਕਿ ਉਸਾਰੀ ਵਿੱਚ ਵਿਦੇਸ਼ੀ ਕਾਮਿਆਂ ਦੇ ਜੀਵਨ ਸਾਥੀਆਂ ਨੂੰ ਦਿੱਤੇ ਜਾਣਗੀਆਂ। ਪੋਸਟ ਗ੍ਰੈਜੂਏਟ ਵਰਕ ਪ੍ਰੋਗਰਾਮ ਦੇ ਇੱਕ ਵੱਡੇ ਬਦਲਾਅ ਵਿੱਚ ਕਾਲਜ ਗ੍ਰੈਜੂਏਟਾਂ ਕੋਲ ਸਿਰਫ ਵਰਕ ਪਰਮਿਟਾਂ ਤੱਕ ਪਹੁੰਚ ਹੋਵੇਗੀ, ਤਿੰਨ ਸਾਲਾਂ ਤੱਕ ਵੈਧ ਹੋਵੇਗਾ, ਉਹਨਾਂ ਖੇਤਰਾਂ ਵਿੱਚ ਜਿੱਥੇ ਯੋਗ ਕਰਮਚਾਰੀਆਂ ਦੀ ਘਾਟ ਹੈ। ਮੈਡੀਸਿਨ, ਨਰਸਿੰਗ ਜਾਂ ਟ੍ਰੇਡਸ ਜਿਵੇਂ ਕਿ ਇਲੈਕਟ੍ਰੀਕਲ ਇੰਜੀਨੀਅਰਿੰਗ, ਜਿੱਥੇ ਅਜਿਹੇ ਅਹੁਦਿਆਂ ਨੂੰ ਭਰਨ ਲਈ ਕੈਨੇਡੀਅਨਾਂ ਦੀ ਘਾਟ ਹੈ, ਉੱਥੇ ਦੀ ਪੜ੍ਹਾਈ ਕਰ ਰਹੇ ਵਿਦਿਆਰਥੀ ਤਬਦੀਲੀਆਂ ਦੇ ਤਹਿਤ ਵਰਕ ਪਰਮਿਟ ਲਈ ਯੋਗ ਹੋਣਗੇ। ਹਾਲਾਂਕਿ ਯੂਨੀਵਰਸਿਟੀ ਦੇ ਗ੍ਰੈਜੂਏਟਾਂ ਕੋਲ ਤਿੰਨ ਸਾਲਾਂ ਦੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਤੱਕ ਪਹੁੰਚ ਜਾਰੀ ਰਹੇਗੀ। ਓਟਵਾ ਨੇ ਇਹ ਵੀ ਸੰਕੇਤ ਦਿੱਤਾ ਹੈ ਕਿ ਸਟੱਡੀ ਪਰਮਿਟਾਂ ਤੇ ਦੋ ਹਜ਼ਾਰ ਪੱਚੀ ਛੱਬੀ ਦੀ ਸੀਮਾ ਦੇ ਅੰਦਰ ਲਗਭਗ ਬਾਰਾਂ ਪ੍ਰਤੀਸ਼ਤ ਸਟੱਡੀ ਪਰਮਿਟ ਅਲਾਟਮੈਂਟ ਮਾਸਟਰ ਅਤੇ ਡਾਕਟਰੇਟ ਦੇ ਵਿਦਿਆਰਥੀਆਂ ਲਈ ਰਾਖਵੇਂ ਹੋਣਗੇ। ਏਕੀਕ੍ਰਿਤ ਵਪਾਰ ਅਤੇ ਅਰਥਸ਼ਾਸਤਰ ਦੇ ਸੰਸਥਾਪਕ ਅਤੇ ਸਾਬਕਾ ਸੰਘੀ ਅਰਥਸ਼ਾਸਤਰੀ ਹੈਨਰੀ ਲੌਟਨ ਨੇ ਚੇਤਾਵਨੀ ਦਿੱਤੀ ਕਿ ਵਿਦਿਆਰਥੀ ਅਤੇ ਪਤੀ-ਪਤਨੀ ਵੀਜ਼ਿਆਂ ਵਿੱਚ ਕਟੌਤੀ ਜ਼ਰੂਰੀ ਤੌਰ ਤੇ ਆਬਾਦੀ ਵਿੱਚ ਤੁਲਨਾਤਮਕ ਕਮੀ ਵਿੱਚ ਅਨੁਵਾਦ ਨਹੀਂ ਕਰ ਸਕਦੀ। ਉਨ੍ਹਾਂ ਇਹ ਵੀ ਚੇਤਾਵਨੀ ਦਿੱਤੀ ਹੈ ਕਿ ਬਹੁਤ ਜ਼ਿਆਦਾ ਪਾਬੰਦੀਆਂ ਵਾਲੇ ਉਪਾਅ ਉੱਚ ਯੋਗਤਾ ਪ੍ਰਾਪਤ ਅਸਥਾਈ ਕਰਮਚਾਰੀਆਂ ਅਤੇ ਪੋਸਟ ਸੈਕੰਡਰੀ ਵਿਦਿਆਰਥੀਆਂ ਨੂੰ Canada ਆਉਣ ਤੋਂ ਨਿਰਾਸ਼ ਕਰ ਸਕਦੇ ਨੇ। ਪ੍ਰਵਾਸੀ ਮਜ਼ਦੂਰ ਅਲਾਇੰਸ ਫ਼ਾਰ ਚੇਂਜ ਦੇ ਕਾਰਜਕਾਰੀ ਨਿਰਦੇਸ਼ਕ ਸੈਯਦ ਹਸਨ ਨੇ ਕਿਹਾ ਹੈ ਕਿ ਮੰਤਰੀ ਪ੍ਰਵਾਸੀਆਂ ਦੇ ਅਧਿਕਾਰਾਂ ਅਤੇ ਕੰਮ ਕਰਨ ਦੀਆਂ ਸਥਿਤੀਆਂ ਅਤੇ ਰਹਿਣ ਦੀਆਂ ਸਥਿਤੀਆਂ ਦੀ ਪਰਵਾਹ ਨਹੀਂ ਕਰਦੇ ਜਾਪਦੇ।
ਨਿਊ Canada ਚਾਈਲਡ ਬੈਨੀਫਿਟ ਯਾਨੀ ਕਿ ਸੀਸੀਬੀ ਭੁਗਤਾਨ ਵੀਹ ਸਤੰਬਰ ਨੂੰ ਭੇਜਿਆ ਜਾਵੇਗਾ। ਕੀ ਹੁੰਦਾ ਹੈ ਸੀਸੀਬੀ, ਕਿਵੇਂ ਮਿਲ ਸਕਦਾ ਹੈ ਲਾਭ, ਕਿਹੜੇ ਮਾਪੇ ਲੈ ਸਕਦੇ ਨੇ ਲਾਭ, ਇਸ ਬਾਰੇ ਇੱਕ ਡਿਟੇਲ ਰਿਪੋਰਟ ਲੈ ਕੇ ਤੁਹਾਡੇ ਸਾਹਮਣੇ ਆਏ ਹਾਂ।
ਕੈਨੇਡਾ ਚਾਈਲਡ ਬੈਨੀਫਿਟ ਲੱਖਾਂ ਕੈਨੇਡੀਅਨ ਪਰਿਵਾਰਾਂ ਲਈ ਆਪਣੇ ਬੱਚਿਆਂ ਦੀ ਸਹਾਇਤਾ ਲਈ ਇੱਕ ਮਹੱਤਵਪੂਰਨ ਵਿੱਤੀ ਸਰੋਤ ਬਣਿਆ ਹੋਇਆ ਹੈ ਅਤੇ ਅਗਲੀ ਸੀਸੀਬੀ ਅਦਾਇਗੀ ਵੀਹ ਸਤੰਬਰ ਨੂੰ ਹੋਵੇਗੀ। ਸਤੰਬਰ ਦੋ ਹਜ਼ਾਰ ਚੌਵੀ ਲਈ ਨਵੀਨਤਮ ਅਪਡੇਟਾਂ ਦੇ ਨਾਲ ਇਹ ਪ੍ਰੋਗਰਾਮ ਵਧੀ ਹੋਈ ਵਿੱਤੀ ਸਹਾਇਤਾ ਪ੍ਰਦਾਨ ਕਰਨ ਲਈ ਤਿਆਰ ਕੀਤਾ ਗਿਆ ਹੈ, ਇਹ ਯਕੀਨੀ ਬਣਾਉਣ ਲਈ ਕਿ ਪਰਿਵਾਰ ਬੱਚਿਆਂ ਦੇ ਪਾਲਣ-ਪੋਸ਼ਣ ਦੀ ਲਗਾਤਾਰ ਵਧ ਰਹੀ ਲਾਗਤ ਦਾ ਪ੍ਰਬੰਧਨ ਕਰ ਸਕਣ। ਇਸ ਤੋਂ ਇਲਾਵਾ ਇਹ ਨੋਟ ਕਰਨਾ ਮਹੱਤਵਪੂਰਨ ਹੈ ਕਿ ਇਹ ਲਾਭ ਕੁਝ ਯੋਗਤਾ ਮਾਪਦੰਡਾਂ ਨੂੰ ਪੂਰਾ ਕਰਨ ਵਾਲੇ ਅਸਥਾਈ ਨਿਵਾਸੀਆਂ ਦੇ ਨਾਲ-ਨਾਲ ਟੈਕਸ ਭਰਨ ਦੀ ਆਖਰੀ ਮਿਤੀ ਤੋਂ ਬਾਅਦ ਆਪਣੀ ਸਥਿਤੀ ਪ੍ਰਾਪਤ ਕਰਨ ਵਾਲੇ ਨਵੇਂ ਸਥਾਈ ਨਿਵਾਸੀਆਂ ਲਈ ਵੀ ਉਪਲਬਧ ਹੈ। ਜੇਕਰ ਤੁਸੀਂ ਮਾਪੇ ਜਾਂ ਸਰਪ੍ਰਸਤ ਹੋ ਤਾਂ ਸੀਸੀਬੀ ਭੁਗਤਾਨਾਂ, ਯੋਗਤਾ ਦੇ ਮਾਪਦੰਡ ਅਤੇ ਇਹਨਾਂ ਲਾਭਾਂ ਨੂੰ ਵੱਧ ਤੋਂ ਵੱਧ ਕਿਵੇਂ ਕਰਨਾ ਹੈ, ਇਸ ਵਿੱਚ ਤਬਦੀਲੀਆਂ ਨੂੰ ਸਮਝਣਾ ਤੁਹਾਡੇ ਪਰਿਵਾਰ ਦੇ ਵਿੱਤੀ ਭਵਿੱਖ ਨੂੰ ਸੁਰੱਖਿਅਤ ਕਰਨ ਵਿੱਚ ਮਦਦ ਕਰ ਸਕਦਾ ਹੈ। ਸੀਸੀਬੀ ਇੱਕ ਟੈਕਸ ਮੁਕਤ ਮਹੀਨਾਵਾਰ ਭੁਗਤਾਨ ਹੈ, ਜਿਸ ਦਾ ਉਦੇਸ਼ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਪਾਲਣ-ਪੋਸ਼ਣ ਦੇ ਖਰਚਿਆਂ ਵਿੱਚ ਪਰਿਵਾਰਾਂ ਦੀ ਮਦਦ ਕਰਨਾ ਹੈ। ਜੁਲਾਈ ਦੋ ਹਜ਼ਾਰ ਸੋਲਾਂ ਵਿੱਚ ਸ਼ੁਰੂ ਕੀਤਾ ਗਿਆ ਸੀਸੀਬੀ ਨੇ ਕੈਨੇਡਾ ਚਾਈਲਡ ਟੈਕਸ ਬੈਨੀਫਿਟ ਅਤੇ ਯੂਨੀਵਰਸਲ ਚਾਈਲਡ ਕੇਅਰ ਬੈਨੀਫਿਟ ਵਰਗੇ ਪੁਰਾਣੇ ਚਾਈਲਡ ਬੈਨੀਫਿਟ ਪ੍ਰੋਗਰਾਮਾਂ ਨੂੰ ਬਦਲ ਦਿੱਤਾ।
ਇਹ ਘੱਟ ਆਮਦਨੀ ਵਾਲੇ ਪਰਿਵਾਰਾਂ ਨੂੰ ਉੱਚ ਭੁਗਤਾਨ ਪ੍ਰਦਾਨ ਕਰਨ ਲਈ ਤਿਆਰ ਕੀਤਾ ਗਿਆ ਹੈ, ਇਹ ਯਕੀਨੀ ਬਣਾਉਣ ਲਈ ਕਿ ਸਭ ਤੋਂ ਲੋੜਵੰਦ ਨੂੰ ਸਭ ਤੋਂ ਵੱਧ ਵਿੱਤੀ ਸਹਾਇਤਾ ਪ੍ਰਾਪਤ ਹੋਵੇ। ਕੈਨੇਡਾ ਚਾਈਲਡ ਬੈਨੀਫਿਟ ਭੁਗਤਾਨ ਆਮ ਤੌਰ ਤੇ ਹਰ ਮਹੀਨੇ ਦੀ ਵੀਹ ਤਰੀਕ ਨੂੰ ਜਾਰੀ ਕੀਤੇ ਜਾਂਦੇ ਨੇ। ਜੇਕਰ ਵੀਹ ਤਰੀਕ ਵੀਕਐਂਡ ਜਾਂ ਜਨਤਕ ਛੁੱਟੀ ਤੇ ਆਉਂਦੀ ਹੈ, ਤਾਂ ਭੁਗਤਾਨ ਆਮ ਤੌਰ ਤੇ ਕਾਰੋਬਾਰੀ ਦਿਨ ਤੋਂ ਪਹਿਲਾਂ ਕੀਤੇ ਜਾਂਦੇ ਨੇ। ਦੋ ਹਜ਼ਾਰ ਚੌਵੀ ਦੇ ਬਾਕੀ ਭੁਗਤਾਨਾਂ ਦੀਆਂ ਤਰੀਕਾਂ ਨੇ ਵੀਹ ਸਤੰਬਰ, ਵੀਹ ਅਕਤੂਬਰ, ਵੀਹ ਨਵੰਬਰ ਤੇ ਵੀਹ ਦਸੰਬਰ। ਪਰਿਵਾਰਾਂ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਭੁਗਤਾਨ ਪ੍ਰਾਪਤ ਕਰਨ ਵਿੱਚ ਦੇਰੀ ਤੋਂ ਬਚਣ ਲਈ ਉਹਨਾਂ ਦੀਆਂ ਟੈਕਸ ਰਿਟਰਨਾਂ ਅਪ ਟੂ ਡੇਟ ਨੇ। ਦੋ ਹਜ਼ਾਰ ਚੌਵੀ ਵਿੱਚ ਲਾਗੂ ਕੀਤੇ ਗਏ ਸਾਲਾਨਾ ਮਹਿੰਗਾਈ ਸਮਾਯੋਜਨ ਦੇ ਨਾਲ ਪਰਿਵਾਰਾਂ ਨੂੰ ਵੱਧ ਤੋਂ ਵੱਧ ਸਾਲਾਨਾ ਲਾਭ ਰਕਮਾਂ ਜੋ ਵੇਖਣ ਨੂੰ ਮਿਲਣਗੀਆਂ, ਉਹ ਹਨ ਸੱਤ ਹਜ਼ਾਰ ਸੱਤ ਸੌ ਸਤਾਸੀ ਡਾਲਰ ਤੱਕ, ਛੇ ਤੋਂ ਸਤਾਰਾਂ ਸਾਲ ਦੀ ਉਮਰ ਦਾ ਪ੍ਰਤੀ ਬੱਚਾ ਪ੍ਰਤੀ ਸਾਲ ਛੇ ਹਜ਼ਾਰ ਪੰਜ ਸੌ ਸੱਤਰ ਡਾਲਰ ਤੱਕ। ਹਾਲਾਂਕਿ ਪਰਿਵਾਰਾਂ ਨੂੰ ਮਿਲਣ ਵਾਲੀ ਅਸਲ ਰਕਮ ਘਰੇਲੂ ਆਮਦਨ ਅਤੇ ਬੱਚਿਆਂ ਦੀ ਸੰਖਿਆ ਤੇ ਨਿਰਭਰ ਕਰਦੀ ਹੈ। A F N I ਵਧਣ ਨਾਲ ਭੁਗਤਾਨ ਘਟਦੇ ਨੇ, ਪਰ ਘੱਟ ਆਮਦਨੀ ਵਾਲੇ ਪਰਿਵਾਰ ਪੂਰੀ ਲਾਭ ਦੀ ਰਕਮ ਦੀ ਉਮੀਦ ਕਰ ਸਕਦੇ ਨੇ। ਸਤੰਬਰ ਦੋ ਹਜ਼ਾਰ ਚੌਵੀ ਵਿੱਚ ਪਰਿਵਾਰ ਆਪਣੀ ਆਮਦਨ ਅਤੇ ਪਰਿਵਾਰ ਦੇ ਆਕਾਰ ਦੇ ਆਧਾਰ ਤੇ ਇੱਕ ਅੰਦਾਜ਼ਨ ਰਕਮ ਦੀ ਉਮੀਦ ਕਰ ਸਕਦੇ ਨੇ। ਸਤੰਬਰ ਦੋ ਹਜ਼ਾਰ ਚੌਵੀ ਸੀ ਸੀ ਬੀ ਭੁਗਤਾਨ ਸਾਲਾਨਾ ਇੰਡੈਕਸਿੰਗ ਵਿਵਸਥਾ ਨੂੰ ਦਰਸਾਉਂਦੇ ਨੇ, ਜੋ ਕਿ ਜੁਲਾਈ ਦੋ ਹਜ਼ਾਰ ਚੌਵੀ ਵਿੱਚ ਲਾਗੂ ਕੀਤਾ ਗਿਆ ਸੀ। ਇਹ ਵਿਵਸਥਾ ਪਰਿਵਾਰਾਂ ਨੂੰ ਦੇਸ਼ ਭਰ ਵਿੱਚ ਵੱਧ ਰਹੀਆਂ ਲਾਗਤਾਂ ਨਾਲ ਤਾਲਮੇਲ ਰੱਖਣ ਵਿੱਚ ਮਦਦ ਕਰਦੀ ਹੈ, ਖਾਸ ਤੌਰ ਤੇ ਕਿਉਂਕਿ ਮਹਿੰਗਾਈ ਰੋਜ਼ਾਨਾ ਦੇ ਖਰਚਿਆਂ ਨੂੰ ਪ੍ਰਭਾਵਿਤ ਕਰਦੀ ਹੈ। ਇਨ੍ਹਾਂ ਵਾਧਿਆਂ ਦੇ ਨਾਲ adjusted family net income threshold ਨੂੰ ਅਪਡੇਟ ਕੀਤਾ ਗਿਆ ਹੈ, ਜਿਸ ਨਾਲ ਹੋਰ ਪਰਿਵਾਰਾਂ ਨੂੰ ਉੱਚ ਭੁਗਤਾਨਾਂ ਲਈ ਯੋਗ ਬਣਾਇਆ ਜਾ ਸਕਦਾ ਹੈ। ਘੱਟ ਆਮਦਨੀ ਥ੍ਰੈਸ਼ਹੋਲਡ ਛੱਤੀ ਹਜ਼ਾਰ ਪੰਜ ਸੌ ਦੋ ਡਾਲਰ ਤੱਕ ਵੱਧ ਗਈ, ਇਹ ਯਕੀਨੀ ਬਣਾਉਂਦੇ ਹੋਏ ਕਿ ਹੋਰ ਪਰਿਵਾਰਾਂ ਨੂੰ ਉੱਚ ਲਾਭ ਪ੍ਰਾਪਤ ਹੋਣ। ਇਸ ਥ੍ਰੈਸ਼ਹੋਲਡ ਤੋਂ ਬਿਲਕੁਲ ਉੱਪਰ ਆਮਦਨ ਵਾਲੇ ਪਰਿਵਾਰ ਹਜੇ ਵੀ ਅੰਸ਼ਕ ਭੁਗਤਾਨ ਲਈ ਯੋਗ ਹੋ ਸਕਦੇ ਨੇ। ਕੈਨੇਡਾ ਚਾਈਲਡ ਬੈਨੀਫਿਟ ਪ੍ਰਾਪਤ ਕਰਨ ਵਾਸਤੇ ਪਰਿਵਾਰਾਂ ਨੂੰ ਕਈ ਯੋਗਤਾ ਮਾਪਦੰਡਾਂ ਨੂੰ ਪੂਰਾ ਕਰਨਾ ਪੈਂਦਾ ਹੈ। ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਸੀ ਸੀ ਬੀ ਭੁਗਤਾਨ ਉਪਲਬਧ ਹੁੰਦੇ ਨੇ। ਮਾਤਾ ਜਾਂ ਪਿਤਾ ਜਾਂ ਸਰਪ੍ਰਸਤ ਦਾ ਟੈਕਸ ਉਦੇਸ਼ਾਂ ਲਈ ਇੱਕ ਕੈਨੇਡੀਅਨ ਨਿਵਾਸੀ ਹੋਣਾ ਜ਼ਰੂਰੀ ਹੁੰਦਾ ਹੈ, ਜਿਸ ਵਿੱਚ ਕੈਨੇਡੀਅਨ ਨਾਗਰਿਕ, ਸਥਾਈ ਨਿਵਾਸੀ, ਸੁਰੱਖਿਅਤ ਵਿਅਕਤੀ ਅਤੇ ਯੋਗ ਅਸਥਾਈ ਨਿਵਾਸੀ ਸ਼ਾਮਿਲ ਨੇ। ਭੁਗਤਾਨ ਪਿਛਲੇ ਸਾਲ ਦੀ ਟੈਕਸ ਰਿਟਰਨ ਤੇ ਰਿਪੋਰਟ ਕੀਤੇ ਅਨੁਸਾਰ ਪਰਿਵਾਰ ਦੀ ਆਮਦਨ ਤੇ ਆਧਾਰਿਤ ਹੁੰਦੇ ਨੇ। ਅਸਥਾਈ ਨਿਵਾਸੀ ਘੱਟੋ-ਘੱਟ ਅਠਾਰਾਂ ਮਹੀਨਿਆਂ ਤੋਂ ਕੈਨੇਡਾ ਵਿੱਚ ਰਹਿ ਰਹੇ ਹੋਣੇ ਚਾਹੀਦੇ ਨੇ ਤੇ ਉਹਨਾਂ ਕੋਲ ਇੱਕ ਵੈਧ ਪਰਮਿਟ ਹੋਣਾ ਚਾਹੀਦਾ ਹੈ, ਜੋ ਉੱਨੀਵੇਂ ਮਹੀਨੇ ਵਿੱਚ ਸਟੇਟਸ ਪ੍ਰਦਾਨ ਨਹੀਂ ਕਰਦਾ ਨਹੀਂ ਕਹਿੰਦਾ ਹੋਵੇ।
Canada ਚਾਈਲਡ ਬੈਨੀਫਿਟ ਲਈ ਅਪਲਾਈ ਕਰਨਾ ਸਿੱਧਾ ਹੈ, ਪਰ ਦੇਰੀ ਤੋਂ ਬਚਣ ਲਈ ਸਾਰੇ ਲੋੜੀਂਦੇ ਦਸਤਾਵੇਜ਼ ਦੀ ਲੋੜ ਹੁੰਦੀ ਹੈ। ਜੇ ਨਵਜੰਮੇ ਬੱਚੇ ਲਈ ਅਰਜ਼ੀ ਦੇ ਰਹੇ ਹੋ ਤਾਂ ਆਪਣੇ ਸੂਬੇ ਜਾਂ ਖੇਤਰ ਨਾਲ ਰਜਿਸਟਰ ਕਰੋ, ਜੋ ਆਪਣੇ ਆਪ ਸੀ ਸੀ ਬੀ ਐਪਲੀਕੇਸ਼ਨ ਨੂੰ ਚਾਲੂ ਕਰ ਸਕਦਾ ਹੈ। ਜਨਮ ਰਜਿਸਟਰ ਕਰਨਾ ਜ਼ਰੂਰੀ ਹੈ। ਜੇਕਰ ਤੁਹਾਡੇ ਬੱਚੇ ਦਾ ਜਨਮ Canada ਵਿੱਚ ਨਹੀਂ ਹੋਇਆ ਜਾਂ ਤੁਹਾਨੂੰ ਹੱਥੀਂ ਅਰਜ਼ੀ ਦੇਣ ਦੀ ਲੋੜ ਹੈ, ਤਾਂ ਤੁਸੀਂ Canada Revenue Agency My Account portal ਰਾਹੀਂ ਅਜਿਹਾ ਕਰ ਸਕਦੇ ਹੋ। ਯਕੀਨੀ ਬਣਾਓ ਕਿ ਤੁਹਾਡੇ ਕੋਲ ਸਾਰੇ ਲੋੜੀਂਦੇ ਦਸਤਾਵੇਜ਼ ਨੇ, ਜਿਵੇਂ ਕਿ ਰਿਹਾਇਸ਼ ਦਾ ਸਬੂਤ, ਤੁਹਾਡੇ ਬੱਚੇ ਦਾ ਜਨਮ ਸਰਟੀਫਿਕੇਟ, ਤੁਹਾਡੀ ਪਿਛਲੇ ਸਾਲ ਦੀ ਟੈਕਸ ਰਿਟਰਨ। ਹਾਲਾਂਕਿ ਕੋਈ ਸਖਤ ਸਮਾਂ ਸੀਮਾ ਨਹੀਂ ਹੈ, ਤੁਰੰਤ ਅਰਜ਼ੀ ਦੇਣ ਨਾਲ ਇਹ ਯਕੀਨੀ ਹੁੰਦਾ ਹੈ ਕਿ ਤੁਸੀਂ ਜਿੰਨੀ ਜਲਦੀ ਹੋ ਸਕੇ ਭੁਗਤਾਨ ਪ੍ਰਾਪਤ ਕਰੋ। ਤੁਹਾਡੇ ਸੀ ਸੀ ਬੀ ਭੁਗਤਾਨਾਂ ਨੂੰ ਵੱਧ ਤੋਂ ਵੱਧ ਕਰਨ ਨਾਲ ਤੁਹਾਡੇ ਪਰਿਵਾਰ ਦੇ ਵਿੱਤ ਤੇ ਮਹੱਤਵਪੂਰਨ ਪ੍ਰਭਾਵ ਪੈ ਸਕਦਾ ਹੈ। ਇਹ ਯਕੀਨੀ ਬਣਾਉਣ ਲਈ ਕੁਝ ਮਾਹਰ ਸੁਝਾਅ ਦਿੰਦੇ ਨੇ ਕਿ ਤੁਸੀਂ ਲਾਭ ਦਾ ਵੱਧ ਤੋਂ ਵੱਧ ਲਾਭ ਲੈ ਰਹੇ ਹੋ। ਯਕੀਨੀ ਬਣਾਓ ਕਿ ਤੁਹਾਡੇ ਟੈਕਸ ਹਰ ਸਾਲ ਤੁਰੰਤ ਦਾਇਰ ਕੀਤੇ ਜਾਂਦੇ ਨੇ, ਕਿਉਂਕਿ ਸੀ ਸੀ ਬੀ ਦੀ ਗਣਨਾ ਤੁਹਾਡੇ ਪਰਿਵਾਰ ਦੀ ਆਮਦਨ ਦੇ ਆਧਾਰ ਤੇ ਕੀਤੀ ਜਾਂਦੀ ਹੈ। ਜੇਕਰ ਤੁਹਾਡੀ ਆਮਦਨ ਵਿੱਚ ਕਾਫੀ ਕਮੀ ਆਈ ਹੈ ਤਾਂ ਇਸ ਤਬਦੀਲੀ ਦੀ ਤੁਰੰਤ ਸੀ ਆਰ ਏ ਨੂੰ ਰਿਪੋਰਟ ਕਰੋ। ਘੱਟ ਆਮਦਨੀ ਦੇ ਨਤੀਜੇ ਵਜੋਂ ਵੱਧ ਸੀ ਸੀ ਬੀ ਭੁਗਤਾਨ ਹੋ ਸਕਦੇ ਨੇ। ਸੀ ਸੀ ਬੀ ਪ੍ਰੋਗਰਾਮ ਨੂੰ ਸਮੇਂ-ਸਮੇਂ ਤੇ ਅਪਡੇਟ ਕੀਤਾ ਜਾਂਦਾ ਹੈ, ਜਿਸ ਵਿੱਚ ਆਮਦਨੀ ਦੇ ਥ੍ਰੈਸ਼ਹੋਲਡ ਅਤੇ ਭੁਗਤਾਨ ਦੀ ਰਕਮ ਦੇ ਸਮਾਯੋਜਨ ਸ਼ਾਮਿਲ ਨੇ। ਇਹ ਯਕੀਨੀ ਬਣਾਉਣ ਲਈ ਸੂਚਿਤ ਰਹੋ ਕਿ ਤੁਸੀਂ ਸਹੀ ਲਾਭ ਪ੍ਰਾਪਤ ਕਰ ਰਹੇ ਹੋ। ਜੇਕਰ ਤੁਸੀਂ ਆਪਣੇ ਬੱਚੇ ਦੀ ਕਸਟਡੀ ਸਾਂਝੀ ਕਰਦੇ ਹੋ ਤਾਂ ਸਪਲਿਟ ਸੀ ਸੀ ਬੀ ਭੁਗਤਾਨਾਂ ਲਈ ਅਰਜ਼ੀ ਦਿਓ। ਬੱਚੇ ਦੀ ਦੇਖਭਾਲ ਵਿੱਚ ਬਿਤਾਏ ਸਮੇਂ ਦੇ ਆਧਾਰ ਤੇ ਦੋਵੇਂ ਮਾਪੇ ਅਨੁਪਾਤਕ ਸਹਾਇਤਾ ਪ੍ਰਾਪਤ ਕਰ ਸਕਦੇ ਨੇ। ਜੇਕਰ ਤੁਹਾਡੇ ਕੋਲ ਹਾਲ ਹੀ ਵਿੱਚ ਇੱਕ ਬੱਚਾ ਹੈ ਜਾਂ ਤੁਸੀਂ ਆਮਦਨ ਵਿੱਚ ਮਹੱਤਵਪੂਰਨ ਤਬਦੀਲੀ ਦਾ ਅਨੁਭਵ ਕੀਤਾ, ਤਾਂ ਤੁਸੀਂ ਇੱਕ ਮੁਸ਼ਤ ਭੁਗਤਾਨ ਕਰ ਸਕਦੇ ਹੋ ਜਿਸ ਦੇ ਲਾਭਾਂ ਲਈ ਤੁਸੀਂ ਪਿਛਲੇ ਮਹੀਨਿਆਂ ਵਿੱਚ ਯੋਗ ਸੀ ਪਰ ਪ੍ਰਾਪਤ ਨਹੀਂ ਕੀਤਾ ਸੀ। ਰਿਟਰੋਐਕਟਿਵ ਭੁਗਤਾਨਾਂ ਲਈ ਅਰਜ਼ੀ ਦੇਣ ਲਈ ਕੈਨੇਡਾ ਰੈਵਨਿਊ ਏਜੰਸੀ ਨਾਲ ਸੰਪਰਕ ਕਰੋ ਅਤੇ ਲੋੜੀਂਦੇ ਦਸਤਾਵੇਜ਼ ਪ੍ਰਦਾਨ ਕਰੋ। ਭਾਵੇਂ ਤੁਸੀਂ ਨਵੇਂ ਮਾਤਾ-ਪਿਤਾ ਹੋ ਜਾਂ ਸਾਲਾਂ ਤੋਂ ਲਾਭ ਪ੍ਰਾਪਤ ਕਰ ਰਹੇ ਹੋ, ਸੀ ਸੀ ਬੀ ਪ੍ਰੋਗਰਾਮ ਦੀਆਂ ਪੇਚੀਦਗੀਆਂ ਨੂੰ ਸਮਝਣਾ ਇਹ ਯਕੀਨੀ ਬਣਾਉਣ ਲਈ ਮਹੱਤਵਪੂਰਨ ਹੈ ਕਿ ਤੁਹਾਡੇ ਪਰਿਵਾਰ ਨੂੰ ਲੋੜੀਂਦੀ ਵਿੱਤੀ ਸਹਾਇਤਾ ਮਿਲੇ। ਸਾਲ ਦੋ ਹਜ਼ਾਰ ਚੌਵੀ ਲਈ ਵੱਧ ਤੋਂ ਵੱਧ ਸੀ ਸੀ ਬੀ ਭੁਗਤਾਨ ਛੇ ਸਾਲ ਤੋਂ ਘੱਟ ਉਮਰ ਦੇ ਪ੍ਰਤੀ ਬੱਚਾ ਸੱਤ ਹਜ਼ਾਰ ਸੱਤ ਸੌ ਸਤਾਸੀ ਡਾਲਰ ਅਤੇ ਛੇ ਸਾਲ ਤੋਂ ਸਤਾਰਾਂ ਸਾਲ ਦੀ ਉਮਰ ਦੇ ਪ੍ਰਤੀ ਬੱਚਾ ਛੇ ਹਜ਼ਾਰ ਪੰਜ ਸੌ ਸੱਤਰ ਡਾਲਰ ਹੈ।
ਅੱਜ ਦੇ Canada News bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਅਗਲੇ ਹਫ਼ਤੇ ਬੇਭਰੋਸਗੀ ਦਾ ਮਤਾ ਪੇਸ਼ ਕਰਨਗੇ ਪੀਅਰ ਪੋਲੀਏਵ। ਮਤਾ ਪਾਸ ਹੋਣ ਤੇ ਫਾਲ ਦੇ ਵਿੱਚ ਹੀ ਹੋਣਗੀਆਂ ਫੈਡਰਲ ਚੋਣਾਂ। ਸੂਤਰਾਂ ਦੇ ਹਵਾਲੇ ਤੋਂ ਆਈ ਵੱਡੀ ਖਬਰ, ਕੈਬਨਿਟ ਤੋਂ ਅਸਤੀਫਾ ਦੇ ਸਕਦੇ ਨੇ ਪਾਬਲੋ ਰੋਡਰਿਗਸ। Canada ਸਰਕਾਰ ਨੇ ਲਿਆ ਇੱਕ ਹੋਰ ਸਖਤ ਫੈਸਲਾ, ਅਸਥਾਈ ਵਿਦੇਸ਼ੀ ਕਾਮਿਆਂ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਪਾਬੰਦੀਆਂ ਹੋਈਆਂ ਸਖਤ। ਨਿਊ ਕੈਨੇਡਾ ਚਾਈਲਡ ਬੈਨੀਫਿਟ ਭੁਗਤਾਨ ਹੋਣ ਜਾ ਰਿਹਾ ਵੀਹ ਸਤੰਬਰ ਨੂੰ, ਅਠਾਰਾਂ ਸਾਲ ਤੋਂ ਘੱਟ ਉਮਰ ਦੇ ਮਾਪੇ ਉਠਾ ਸਕਦੇ ਨੇ ਵੱਡਾ ਲਾਭ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।